ਮਾਛੀਵਾੜਾ ਵਿਖੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਦਫ਼ਤਰ ਅਤੇ ਘਰ ਦੇ ਵਿੱਚ ਅੱਜ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ ਟੀਮ ਨੇ ਸਵੇਰੇ ਅੱਜ 10 ਵਜੇ ਤੋਂ ਸ਼ੁਰੂ ਹੋ ਕੇ 6:30 ਵਜੇ ਤੱਕ ਦਸਤਾਵੇਜ਼ ਖੰਗਾਲ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸੀਬੀਆਈ ਦੀ ਟੀਮ ਨੇ ਅਧਿਕਾਰੀਆਂ ਨੇ ਮਾਛੀਵਾੜਾ ਪੁਲਿਸ ਨੂੰ ਨਾਲ ਲੈ ਕੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਸੰਚਾਲਕ ਬਲਵਿੰਦਰ ਸਿੰਘ ਦੇ ਪਿੰਡ ਚੜੌਦੀ ਵਿਖੇ ਬਣੀ ਕੋਠੀ ਅਤੇ ਸਥਾਨਕ ਸਮਰਾਲਾ ਰੋਡ ਤੇ ਸਥਿਤ ਦਫ਼ਤਰ ਦੇ ਵਿੱਚ ਛਾਪੇਮਾਰੀ ਕੀਤੀ ਹੈ। ਸੀਬੀਆਈ ਦੀ ਟੀਮ ਦੇ ਅਧਿਕਾਰੀ ਇੰਸਪੈਕਟਰ ਸੁਨੀਲ ਸ਼ਰਮਾ ਨੇ ਦੱਸਿਆ ਕਿ ਅਮਰੀਕਾ ਅਤੇ ਫਰਾਂਸ ਦੇ ਵਿੱਚ ਜਾਲੀ ਵੀਜ਼ੇ ਦਾ ਬੜਾ ਵੱਡਾ ਘਪਲਾ ਹੈ, ਜਿਸ ਦੇ ਸੰਬੰਧੀ ਸੀਬੀਆਈ ਜਾਂਚ।
सर, बता दो।
वीजा फ्रॉड का केस है।
है जी।
वीजा फ्रॉड का केस है। हाँ, उसी में दर्ज है मामला।
क्या किया इसने?
फ्रांस, अमेरिका दोनों।
SMZ news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ। ਮਾਛੀਵਾੜਾ ਵਿਖੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਦਫ਼ਤਰ ਅਤੇ ਘਰ ਦੇ ਵਿੱਚ ਅੱਜ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ ਟੀਮ ਨੇ ਸਵੇਰੇ ਅੱਜ 10 ਵਜੇ ਤੋਂ ਸ਼ੁਰੂ ਹੋ ਕੇ 6:30 ਵਜੇ ਤੱਕ ਦਸਤਾਵੇਜ਼ ਖੰਗਾਲ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸੀਬੀਆਈ ਦੀ ਟੀਮ ਨੇ ਅਧਿਕਾਰੀਆਂ ਨੇ ਮਾਛੀਵਾੜਾ ਪੁਲਿਸ ਨੂੰ ਨਾਲ ਲੈ ਕੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਸੰਚਾਲਕ ਬਲਵਿੰਦਰ ਸਿੰਘ ਦੇ ਪਿੰਡ ਚੜੌਦੀ ਵਿਖੇ ਬਣੀ ਕੋਠੀ ਅਤੇ ਸਥਾਨਕ ਸਮਰਾਲਾ ਰੋਡ ਤੇ ਸਥਿਤ ਦਫ਼ਤਰ ਦੇ ਵਿੱਚ ਛਾਪੇਮਾਰੀ ਕੀਤੀ ਹੈ। ਸੀਬੀਆਈ ਦੀ ਟੀਮ ਦੇ ਅਧਿਕਾਰੀ ਇੰਸਪੈਕਟਰ ਸੁਨੀਲ ਸ਼ਰਮਾ ਨੇ ਦੱਸਿਆ ਕਿ ਅਮਰੀਕਾ ਅਤੇ ਫਰਾਂਸ ਦੇ ਵਿੱਚ ਜਾਲੀ ਵੀਜ਼ੇ ਦਾ ਬੜਾ ਵੱਡਾ ਘਪਲਾ ਹੈ, ਜਿਸ ਦੇ ਸੰਬੰਧੀ ਸੀਬੀਆਈ ਜਾਂਚ।
सर, बता दो।
वीजा फ्रॉड का केस है।
है जी।
वीजा फ्रॉड का केस है। हाँ, उसी में दर्ज है मामला।
क्या किया इसने?
फ्रांस, अमेरिका दोनों।
SMZ news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ। ਮਾਛੀਵਾੜਾ ਵਿਖੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਦਫ਼ਤਰ ਅਤੇ ਘਰ ਦੇ ਵਿੱਚ ਅੱਜ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ ਟੀਮ ਨੇ ਸਵੇਰੇ ਅੱਜ 10 ਵਜੇ ਤੋਂ ਸ਼ੁਰੂ ਹੋ ਕੇ 6:30 ਵਜੇ ਤੱਕ ਦਸਤਾਵੇਜ਼ ਖੰਗਾਲ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸੀਬੀਆਈ ਦੀ ਟੀਮ ਨੇ ਅਧਿਕਾਰੀਆਂ ਨੇ ਮਾਛੀਵਾੜਾ ਪੁਲਿਸ ਨੂੰ ਨਾਲ ਲੈ ਕੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਸੰਚਾਲਕ ਬਲਵਿੰਦਰ ਸਿੰਘ ਦੇ ਪਿੰਡ ਚੜੌਦੀ ਵਿਖੇ ਬਣੀ ਕੋਠੀ ਅਤੇ ਸਥਾਨਕ ਸਮਰਾਲਾ ਰੋਡ ਤੇ ਸਥਿਤ ਦਫ਼ਤਰ ਦੇ ਵਿੱਚ ਛਾਪੇਮਾਰੀ ਕੀਤੀ ਹੈ। ਸੀਬੀਆਈ ਦੀ ਟੀਮ ਦੇ ਅਧਿਕਾਰੀ ਇੰਸਪੈਕਟਰ ਸੁਨੀਲ ਸ਼ਰਮਾ ਨੇ ਦੱਸਿਆ ਕਿ ਅਮਰੀਕਾ ਅਤੇ ਫਰਾਂਸ ਦੇ ਵਿੱਚ ਜਾਲੀ ਵੀਜ਼ੇ ਦਾ ਬੜਾ ਵੱਡਾ ਘਪਲਾ ਹੈ, ਜਿਸ ਦੇ ਸੰਬੰਧੀ ਸੀਬੀਆਈ ਜਾਂਚ।
सर, बता दो।
वीजा फ्रॉड का केस है।
है जी।
वीजा फ्रॉड का केस है। हाँ, उसी में दर्ज है मामला।
क्या किया इसने?
फ्रांस, अमेरिका दोनों।
SMZ news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ। ਮਾਛੀਵਾੜਾ ਵਿਖੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਦਫ਼ਤਰ ਅਤੇ ਘਰ ਦੇ ਵਿੱਚ ਅੱਜ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਅਤੇ ਟੀਮ ਨੇ ਸਵੇਰੇ ਅੱਜ 10 ਵਜੇ ਤੋਂ ਸ਼ੁਰੂ ਹੋ ਕੇ 6:30 ਵਜੇ ਤੱਕ ਦਸਤਾਵੇਜ਼ ਖੰਗਾਲ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸੀਬੀਆਈ ਦੀ ਟੀਮ ਨੇ ਅਧਿਕਾਰੀਆਂ ਨੇ ਮਾਛੀਵਾੜਾ ਪੁਲਿਸ ਨੂੰ ਨਾਲ ਲੈ ਕੇ ਜਗਦੰਬੇ ਇੰਟਰਨੈਸ਼ਨਲ ਟਰੈਵਲ ਏਜੰਟ ਦੇ ਸੰਚਾਲਕ ਬਲਵਿੰਦਰ ਸਿੰਘ ਦੇ ਪਿੰਡ ਚੜੌਦੀ ਵਿਖੇ ਬਣੀ ਕੋਠੀ ਅਤੇ ਸਥਾਨਕ ਸਮਰਾਲਾ ਰੋਡ ਤੇ ਸਥਿਤ ਦਫ਼ਤਰ ਦੇ ਵਿੱਚ ਛਾਪੇਮਾਰੀ ਕੀਤੀ ਹੈ। ਸੀਬੀਆਈ ਦੀ ਟੀਮ ਦੇ ਅਧਿਕਾਰੀ ਇੰਸਪੈਕਟਰ ਸੁਨੀਲ ਸ਼ਰਮਾ ਨੇ ਦੱਸਿਆ ਕਿ ਅਮਰੀਕਾ ਅਤੇ ਫਰਾਂਸ ਦੇ ਵਿੱਚ ਜਾਲੀ ਵੀਜ਼ੇ ਦਾ ਬੜਾ ਵੱਡਾ ਘਪਲਾ ਹੈ, ਜਿਸ ਦੇ ਸੰਬੰਧੀ ਸੀਬੀਆਈ ਜਾਂਚ।
सर, बता दो।
वीजा फ्रॉड का केस है।
है जी।
वीजा फ्रॉड का केस है। हाँ, उसी में दर्ज है मामला।
क्या किया इसने?
फ्रांस, अमेरिका दोनों।
SMZ news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।